ਹਾਂਜੀ, ਕਿਸ ਸੰਬੰਧ ਦੇ ਵਿੱਚ ਅੱਜ ਤੁਸੀਂ ਪ੍ਰੈਸ ਕਾਨਫਰੰਸ ਕਰ ਰਹੇ ਹੋ?
ਸਭ ਤੋਂ ਪਹਿਲਾਂ ਸਾਰਿਆਂ ਨੂੰ ਜੈ ਵਾਲਮੀਕੀ, ਜੈ ਭੀਮ, ਜੈ ਭਾਰਤ। ਮੈਂ ਸ਼ਾਮ ਲਾਲ ਭੰਗੀ, ਆਦਿ ਧਰਮ ਸਮਾਜ ਦਾ ਇੱਕ ਛੋਟਾ ਜਿਹਾ ਸਿਪਾਹੀ ਔਰ ਐਕਸ਼ਨ ਕਮੇਟੀ ਪੰਜਾਬ ਦਾ ਮੈਂ ਸਰਪ੍ਰਸਤ। ਅੱਜ ਦੀ ਜਿਹੜੀ ਅਸੀਂ ਇਹ ਪ੍ਰੈਸ ਕਾਨਫਰੰਸ ਤੁਹਾਡੇ ਨਾਲ ਕਰ ਰਹੇ ਹਾਂ, ਸਾਡਾ ਜਿਹੜਾ ਥੋੜ੍ਹੇ ਦਿਨਾਂ ਪਹਿਲਾਂ ਹੀ ਭਗਵੰਤ ਮਾਨ ਜੀ ਨੇ ਵਿਧਾਨ ਸਭਾ ਦੇ ਵਿੱਚ ਸਾਡੇ ਵਿਧਾਇਕ ਸਾਡੇ ਸਮਾਜ ਦੇ ਸੀ ਜਿਹੜੇ ਕੋਟਲੀ ਸਾਹਿਬ, ਉਹਨਾਂ ਨੂੰ ਬੜੇ ਅਪਸ਼ਬਦ ਬੋਲੇ ਆ। ਉਹਨਾਂ ਨੇ ਜਦੋਂ ਭਗਵੰਤ ਮਾਨ ਜੀ ਨੂੰ ਉਹਨਾਂ ਦਾ ਪ੍ਰੋਮਿਸ ਯਾਦ ਕਰਾਇਆ ਕਿ ਤੁਸੀਂ ਇਲੈਕਸ਼ਨ ਤੋਂ ਪਹਿਲਾਂ ਇੱਕ ਪ੍ਰੋਮਿਸ ਕੀਤਾ ਸੀਗਾ ਪੰਜਾਬ ਦੇ ਲੋਕਾਂ ਦੇ ਨਾਲ ਕਿ ਜਦੋਂ ਸਾਡੀ ਸਰਕਾਰ ਬਣੇਗੀ, ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਡਿਪਟੀ ਸੀ ਸੀਐਮ ਹੋਏਗਾ ਉਹ ਐਸਸੀ ਭਾਈਚਾਰੇ 'ਚੋਂ ਹੋਏਗਾ। ਤੇ ਦੋ ਸਾਲ ਸਰਕਾਰ ਬਣਨ ਤੋਂ ਬਾਅਦ ਜਦੋਂ ਉਹਨਾਂ ਨੇ ਡਿਪਟੀ ਸੀਐਮ ਨਹੀਂ ਬਣਾਇਆ ਤੇ ਜਿਹੜੇ ਕਾਂਗਰਸ ਤੋਂ ਵਿਧਾਇਕ ਨੇ ਕੋਟਲੀ ਸਾਹਿਬ, ਤੇ ਉਹਨਾਂ ਨੇ ਭਗਵੰਤ ਮਾਨ ਜੀ ਨੂੰ ਇਹ ਬੇਨਤੀ ਕੀਤੀ ਕਿ ਮੁੱਖ ਮੰਤਰੀ ਸਾਹਿਬ, ਤੁਸੀਂ ਪ੍ਰੋਮਿਸ ਕੀਤਾ ਸੀਗਾ ਪੰਜਾਬ ਦੀ ਲੋਕਾਂ ਦੇ ਨਾਲ ਕਿ ਜਿਹੜੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਡਿਪਟੀ ਸੀਐਮ ਹੈ ਉਹ ਐਸਸੀ ਭਾਈਚਾਰੇ 'ਚ ਹੋਏਗਾ। ਪਰ ਜਦੋਂ ਉਹਨਾਂ ਨੇ ਇਹ ਗੱਲ ਉਹਨਾਂ ਨੂੰ ਕਹੀ ਤੇ ਵਿਧਾਨ ਸਭਾ ਦੇ ਵਿੱਚ ਹੀ ਪਤਾ ਨਹੀਂ ਉਹ ਅ, ਉਸ ਦਿਨ ਸਾਡੇ ਜਿਹੜੇ ਮੁੱਖ ਮੰਤਰੀ ਸਾਹਿਬ ਆ ਕਿਹੜੇ ਗੁੱਸੇ ਦੇ ਵਿੱਚ ਸੀਗੇ ਤੇ ਉਹਨਾਂ ਨੇ ਗੁੱਸੇ ਦੇ ਵਿੱਚ ਕੋਟਲੀ ਸਾਹਿਬ ਨੂੰ ਬੜੇ ਅਪਸ਼ਬਦਾਂ ਨੂੰ ਲੈ ਕੇ ਇਹ ਗੱਲ ਕਹੀ ਕਿ ਇਹਦਾ ਦਿਮਾਗ ਖਰਾਬ ਹੋ ਗਿਆ, ਇਹਨੂੰ ਜੁੱਤੀ ਸੁੰਘਾਈ ਜਾਵੇ। ਤੇ ਇਸੇ ਮੁੱਦੇ ਨੂੰ ਲੈ ਕੇ ਅਸੀਂ ਜਿਹੜਾ ਸਾਡੇ ਪੰਜਾਬ ਦੇ ਰਾਜਪਾਲ ਹੈ ਉਹਨਾਂ ਨੂੰ ਵੀ ਮਿਲੇ ਆ, ਉਹਨਾਂ ਨੂੰ ਮੰਗ ਪੱਤਰ ਵੀ ਦਿੱਤਾ ਆ। ਔਰ ਇਸ ਤੋਂ ਇਲਾਵਾ ਸੋਮਵਾਰ ਜਾ ਕੇ ਅਸੀਂ ਛੇ ਵੱਜ ਕੇ ਪੰਜਾਹ ਮਿੰਟ ਦੇ ਨਾਲ ਮਿੰਟ 'ਤੇ ਸਾਡੀ ਉਹਨਾਂ ਨਾਲ ਮੀਟਿੰਗ ਸੀਗੀ ਔਰ ਉਹਨਾਂ ਨੇ ਸਾਨੂੰ ਬੜੀ ਅ, ਵਿਸ਼ਵਾਸ ਦਿਵਾਇਆ ਕਿ ਆਉਣ ਵਾਲੇ ਸਮੇਂ ਦੇ ਵਿੱਚ ਕੁਝ ਸਮਾਂ ਰੁਕਣ ਤੋਂ ਬਾਅਦ ਇਹ ਜਿਹੜਾ ਭਗਵੰਤ ਮਾਨ ਹੈ, ਮੁੱਖ ਮੰਤਰੀ ਹੈ, ਇਹਦੇ ਉੱਤੇ ਕਾਨੂੰਨੀ ਕਾਰਵਾਈ ਜਿਹੜੀ ਬਣਦੀ ਆ ਉਹ ਕੀਤੀ ਜਾਊਗੀ। ਔਰ ਜਿਹੜਾ ਸਾਨੂੰ ਉਹਨਾਂ ਨੇ ਗੱਲ ਕਹੀ ਕਿ ਤੁਸੀਂ ਜੇ ਸਾਡੇ ਕੋਲ ਆਏ ਹੋ, ਤੁਹਾਡਾ ਇਹ ਹੱਕ ਬਣਦਾ, ਤੁਹਾਡਾ ਇਹ ਅਧਿਕਾਰ ਹੈ ਕਿ ਤੁਹਾਡੀ ਕੌਮ ਪ੍ਰਤੀ, ਤੁਹਾਡੇ ਧਰਮ ਪ੍ਰਤੀ ਜਿਹੜੇ ਅਪਸ਼ਬਦ ਬੋਲੇ ਆ ਉਸ ਦੇ ਉੱਤੇ ਬਣਦੀ ਕਾਰਵਾਈ ਅਸੀਂ ਵੀ ਕਰਾਂਗੇ ਤੇ ਹੋਣੀ ਵੀ ਚਾਹੀਦੀ ਹੈ।
ਇਹ ਹੁਣ ਕਾਰਵਾਈ ਕਿਹੋ ਜਿਹੀ ਚਾਹੁੰਦੇ ਹੋ ਤੁਸੀਂ? ਮੁੱਖ ਮੰਤਰੀ ਦੇ ਉੱਤੇ ਕਾਰਵਾਈ ਕਿਹੋ ਜਿਹੀ ਚਾਹੁੰਦੇ ਹੋ?
ਮੁੱਖ ਮੰਤਰੀ, ਜਿਹੜਾ ਭਾਰਤ ਦਾ ਸੰਵਿਧਾਨ ਹੈ ਉਹ ਇੱਕ ਆਮ ਵਿਅਕਤੀ ਦੇ ਲਈ ਵੀ ਤੇ ਦੇਸ਼ ਦਾ ਚਾਹੇ ਪ੍ਰਧਾਨ ਮੰਤਰੀ ਹੋਵੇ, ਦੋਨਾਂ ਦੇ ਲਈ ਬਰਾਬਰ ਹੈ। ਅਸੀਂ ਕਈ ਵਾਰ ਅਕਸਰ ਐਕਸੀ ਐਸਸੀ ਐਕਟ ਦਾ ਪਰਤਾ ਪਰਚਾ ਕਰਾਉਣ ਦੇ ਲਈ ਜੇ ਅਗਰ ਇੱਕ ਆਮ ਵਿਅਕਤੀ ਦੇ ਲਈ ਸੜਕਾਂ 'ਤੇ ਆਉਂਦੇ ਹਾਂ ਤੇ ਫਿਰ ਉਹ ਐਸਸੀ ਐਕਟ ਦਾ ਪਰਤਾ ਪਰਚਾ ਜਿਹੜਾ ਆ ਉਹ ਭਗਵੰਤ ਮਾਨ 'ਤੇ ਵੀ ਹੋਣਾ ਚਾਹੀਦਾ, ਕਿਉਂਕਿ ਉਹਨੂੰ ਤੇ ਸਗੋਂ ਹੋਰ ਸੋਚ ਸਮਝ ਕੇ ਬੋਲਣਾ ਚਾਹੀਦਾ, ਕਿਉਂਕਿ ਉਹ ਸਾਡਾ ਇਹ ਪੰਜਾਬ ਦਾ ਇਸ ਸਮੇਂ ਮਾਲਕ ਹੈ।
ਕਾਰਵਾਈ ਨਹੀਂ ਹੁੰਦੀ ਤਾਂ ਤੁਹਾਡਾ ਅਗਲਾ
ਕਾਰਵਾਈ ਨਹੀਂ ਹੁੰਦੀ, ਪਰ ਅਸੀਂ ਅੱਗੇ ਵੀ ਅ, ਇਸ ਦੇ ਲਈ ਯਤਨਸ਼ੀਲ ਹਾਂ।
ਕੰਮ ਕਰਦੇ ਹਾਂ ਔਰ ਇਸ ਨੂੰ ਤੁਹਾਡੀ ਪ੍ਰੈਸ ਤੋਂ ਬਾਅਦ ਅਸੀਂ ਕੱਲ੍ਹ ਨੂੰ ਇਹ ਜਿਹੜਾ ਭਗਵੰਤ ਮਾਨ ਹੈ, ਸੰਗਰੂਰ 'ਚ ਜਿਹੜੀ ਇਹਦੀ ਕੋਠੀ ਹੈ, ਕੱਲ੍ਹ ਇਹਦੀ ਕੋਠੀ ਵੀ ਘੇਰਨ ਜਾ ਰਹੇ ਹਾਂ। ਕੋਸ਼ਿਸ਼ ਕਰਾਂਗੇ ਵੀ ਉੱਥੇ ਵੀ ਕੋਈ ਰਿਜ਼ਲਟ ਆਵੇ। ਜੇ ਇਹਦਾ ਰਿਜ਼ਲਟ ਫੇਰ ਵੀ ਨਹੀਂ ਆਉਂਦਾ, ਸਾਡੀ ਪੂਰੀ ਕੋਸ਼ਿਸ਼ ਹੋਏਗੀ ਇਸ ਤੋਂ ਬਾਅਦ ਅਸੀਂ ਪੰਜਾਬ ਦੀ ਇੱਕ ਵੱਡੀ ਮੀਟਿੰਗ ਬੁਲਾ ਕੇ ਇਹਨੂੰ ਪੰਜਾਬ ਦੇ ਵਿੱਚ ਘਰ ਘਰ ਦੇ ਵਿੱਚ ਲੈ ਕੇ ਜਾਵਾਂਗੇ, ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਕਿਸੇ ਨਾ ਕਿਸੇ ਤਰੀਕੇ ਦੇ ਇਹ ਜਿਹੜਾ ਐਸਸੀ ਐਕਟ ਦਾ ਪਰਚਾ ਭਗਵੰਤ ਮਾਨ ਤੇ ਹੋਣਾ ਚਾਹੀਦਾ।
ਸੈਸ਼ਨ ਦੇ ਵਿੱਚ ਸੈਸ਼ਨ 'ਚ ਇਹੋ ਜਿਹੀਆਂ ਬਹਿਸਬਾਜ਼ੀਆਂ ਚੱਲਦੀਆਂ ਰਹਿੰਦੀਆਂ, ਇੱਕ ਦੂਜੇ ਦੇ ਉੱਪਰ ਕਾਫੀ ਤਰ੍ਹਾਂ ਦੇ ਤੰਜ ਕੱਸਦੇ ਰਹਿੰਦੇ ਆ ਲੀਡਰ ਵੀ, ਮੁੱਖ ਮੰਤਰੀ ਵੀ ਔਰ ਐਮਐਲਏਜ਼ ਵੀ।
ਲੋਕ ਸਭਾ ਇਲੈਕਸ਼ਨ ਵੀ ਆ ਰਿਹਾ ਹੈ।
ਲੇਕਿਨ ਇਹ ਕੀ ਲੱਗਦਾ ਕਿ ਇਹ ਵੱਖਰੇ ਤਰੀਕੇ ਨਾਲ ਟਾਰਗੇਟ ਕਰਕੇ ਕੀਤਾ ਗਿਆ ਜਾਂ ਉਹਨਾਂ ਨੇ ਗੱਲ ਰੱਖੀ ਕਿ ਡਿਪਟੀ ਸੀਐਮ ਚਾਹੀਦਾ ਇੱਕ ਐਸਸੀ ਭਾਈਚਾਰੇ ਵੱਲੋਂ, ਜਾਂ ਇਸ ਕਰਕੇ ਜਾਣਬੁੱਝ ਕੇ ਉਹਨਾਂ ਨੇ ਸੀਐਮ ਨੇ ਗੱਲ ਕਹੀ ਹੈ? ਤੁਸੀਂ ਇਹਨੂੰ ਕਿਵੇਂ ਦੇਖਦੇ ਹੋ?
ਜਿਹੜਾ ਰਾਜਨੀਤਿਕ ਜਿਹੜੀਆਂ ਪਾਰਟੀਆਂ ਨੇ, ਮੈਂ ਕਈ ਵਾਰ ਇਹ ਗੱਲ ਕਹਿੰਦਾ ਵੀ ਜਿਹੜੀ ਜਿੰਨੀਆਂ ਵੀ ਭਾਰਤ ਦੀਆਂ ਰਾਜਨੀਤਿਕ ਪਾਰਟੀਆਂ ਨੇ, ਸਾਡੇ ਲਈ ਸਾਡੀ ਕੋਈ ਪਾਰਟੀ ਨਹੀਂ ਹੈ, ਨਾ ਹੀ ਅਸੀਂ ਕਦੀ ਦੇਖਿਆ ਵੀ ਸਾਡੇ ਹੱਕ 'ਚ ਗੱਲ ਕਰਦੇ ਆ। ਹਾਂ, ਇਹ ਜ਼ਰੂਰ ਹੈ ਕਿ ਕਿਤੇ ਨਾ ਕਿਤੇ ਸਾਨੂੰ ਕੋਈ ਲੋਲੀਪੋਪ ਦੇ ਕੇ ਸਾਡੀ ਕੌਮ ਨੂੰ ਗੁੰਮਰਾਹ ਕਰਕੇ, ਜਿਵੇਂ ਕਿ ਆਮ ਪਾਰਟੀ ਨੇ ਇਲੈਕਸ਼ਨ ਤੋਂ ਪਹਿਲਾਂ ਬਾਬਾ ਸਾਹਿਬ ਦੀ ਫੋਟੋ ਨੂੰ ਅੱਗੇ ਅੱਗੇ ਰੱਖ ਕੇ ਜਿਹੜੀ ਸਾਡੀਆਂ ਭਾਵਨਾ ਉਹਦੇ ਨਾਲ ਖੇਲ ਕੇ ਇੱਕ ਸਰਕਾਰ ਬਣਾਈ ਹੈ ਔਰ ਲੋਕਾਂ ਨੇ ਬਾਬਾ ਸਾਹਿਬ ਨੂੰ, ਕਿਉਂਕਿ ਅਸੀਂ ਉਹਨੂੰ ਆਪਣਾ, ਜੇ ਅਗਰ ਰੱਬ ਤੋਂ ਬਾਅਦ ਅਸੀਂ ਕਿਸੇ ਨੂੰ ਦੂਜਾ ਰੱਬ ਸਮਝਦੇ ਹਾਂ, ਉਹ ਸਾਡੇ ਲਈ ਬਾਬਾ ਸਾਹਿਬ ਹੈ। ਅਤੇ ਸਾਡੇ ਉਸ ਰੱਬ ਦੀ ਗੱਲ ਕਰਕੇ ਸਾਨੂੰ ਗੁੰਮਰਾਹ ਕਰਕੇ ਉਹਨਾਂ ਨੇ ਸਰਕਾਰ ਬਣਾਈ ਹੈ, ਪਰ ਹੁਣ ਆਪਣੇ ਪ੍ਰੋਮਿਸ ਤੋਂ ਜਿਹੜੀ ਸਰਕਾਰ ਆ ਭੱਜ ਰਹੀ ਹੈ। ਉਸ ਭੱਜਣ ਕਰਕੇ ਜਿਹੜਾ ਉਹਨਾਂ ਨੇ ਜਿਹੜੇ ਕੋਟਲੀ ਸਾਹਿਬ ਨੂੰ ਅਪਸ਼ਬਦ ਬੋਲਿਆ, ਇਹਦੇ ਲਈ ਅਸੀਂ ਸਰਕਾਰ ਦੇ ਖਿਲਾਫ ਹੈ।
ਲੋਕ ਸਭਾ ਇਲੈਕਸ਼ਨ ਆ ਰਹੇ ਆ।
ਹੁਣ ਇਲੈਕਸ਼ਨ ਆ ਰਹੇ ਨੇ, ਇਲੈਕਸ਼ਨ ਦੇ ਵਿੱਚ ਵੀ ਤੁਹਾਡਾ ਕੋਈ ਹੈ ਕਨਸੈਪਟ ਅੱਗੇ, ਅਗਰ ਇਹ ਮੰਗਾਂ ਤੁਹਾਡੀਆਂ ਨਹੀਂ ਮੰਨਦੇ ਜਾਂ ਕਾਰਵਾਈ ਨਹੀਂ ਹੁੰਦੀ ਤਾਂ ਇਲੈਕਸ਼ਨ ਦੇ ਵਿੱਚ ਕੋਈ ਵਿਰੋਧ ਜਾਂ ਕੁਝ ਇਸ ਤਰ੍ਹਾਂ ਦਾ ਤੁਸੀਂ ਕੁਝ ਕਰੋਗੇ?
ਹਾਂ, ਕੱਲ੍ਹ ਦੀ ਮੀਟਿੰਗ ਦੇਖਦੇ ਹਾਂ, ਜਦੋਂ ਕੋਠੀ ਘੇਰਨ ਤੋਂ ਬਾਅਦ, ਜਦੋਂ ਕੱਲ੍ਹ ਅਸੀਂ ਕੋਠੀ ਘੇਰਾਂਗੇ ਉਸ ਤੋਂ ਬਾਅਦ ਕੀ ਰਿਜ਼ਲਟ ਆਉਂਦੇ ਆ। ਅਗਰ ਅੱਛੇ ਰਿਜ਼ਲਟ ਨਹੀਂ ਮਿਲਦੇ ਸਾਨੂੰ ਜਾਂ ਅੱਛਾ ਸਾਡਾ ਮਤਲਬ ਕਿ ਉਹ ਗੱਲ ਨਹੀਂ ਮੰਨ ਪਾਉਂਦੇ, ਫਿਰ ਉਸ ਤੋਂ ਬਾਅਦ ਇਹਦੇ ਲਈ ਪੰਜਾਬ ਦੀ ਮੀਟਿੰਗ ਜਿਹੜੀ ਹੈ ਪੂਰੇ ਐਸਸੀ ਭਾਈਚਾਰੇ ਦੀ ਬੁਲਾਈ ਜਾਏਗੀ। ਉਸ ਮੀਟਿੰਗ ਤੋਂ ਬਾਅਦ ਜਿਹੜਾ ਸਾਡਾ ਐਸਸੀ ਭਾਈਚਾਰਾ ਜੋ ਵੀ ਅਸੀਂ ਐਸਸੀ ਭਾਈਚਾਰੇ ਨੂੰ ਮੈਸੇਜ ਲਾਏਗਾ, ਅਸੀਂ ਉਸ ਮੈਸੇਜ ਦੇ ਕਨਵੇ ਕਰਕੇ ਲੋਕਾਂ ਨੂੰ ਉਹਦੇ ਉੱਤੇ ਪੂਰੀ ਮਤਲਬ ਕਿ ਤਹਿ ਦਿਲੀ ਦੇ ਨਾਲ ਕੰਮ ਕਰਾਂਗੇ ਕਿ ਅਸੀਂ ਆਉਣ ਵਾਲੇ ਟਾਈਮ 'ਚ ਵੋਟ ਕਿਹਨੂੰ ਪੋਲ ਕਰਨੀ ਹੈ।
ਚੰਡੀਗੜ੍ਹ ਘੇਰਨ ਜਾ ਰਹੇ ਹੋ ਜਾਂ ਸੰਗਰੂਰ?
ਸੰਗਰੂਰ।
ਤੁਸੀਂ ਵੋਟ ਪੋਲ ਦੀ ਗੱਲ ਕੀਤੀ ਆ, ਜਦੋਂ ਇਲੈਕਸ਼ਨ ਹੁੰਦਾ, ਵੋਟਾਂ ਦੇ ਦਿਨ ਆਉਂਦੇ ਆ, ਤਾਂ ਜਿਹੜੀ ਗਰੀਬ ਜਨਤਾ ਹੈ ਉਹਨੂੰ ਖਿੱਚ ਲਿਆ ਜਾਂਦਾ ਹੈ ਕਈ ਤਰ੍ਹਾਂ ਦੇ ਲਾਲਚ ਦੇ ਕੇ। ਕੀ ਉਹਨਾਂ ਤੱਕ ਆ- ਆ- ਤੁਹਾਡਾ ਮੈਸੇਜ ਜਾਊਗਾ ਕਿ ਵੋਟ ਕਿਹਨੂੰ ਪਾਉਣੀ ਹੈ, ਕਿ ਉਹ ਉਵੇਂ ਹੀ ਵਿਕ ਜਾਊ ਜਿਵੇਂ ਪਹਿਲਾਂ ਵਿਕਦੇ?
ਨਹੀਂ, ਗਾ ਖਾਲੀ ਗੱਲ ਦਲਿਤ ਸਮਾਜ ਦੇ ਵਿਕਣ ਦੀ ਨਹੀਂ ਹੈ ਵੀ ਤੁਸੀਂ ਜਿਵੇਂ ਇਹ ਮਤਲਬ ਕਿ ਮੈਨੂੰ ਸਵਾਲ, ਹਾਂ, ਉਹਦੇ ਗਰੀਬ ਤਬਕਾ, ਜਿਹੜਾ ਗਰੀਬ ਤਬਕਾ ਤਕਰੀਬਨ ਇਹਦੇ 'ਚ ਐਸਸੀ ਜਾਂ ਬੀਸੀ ਭਾਈਚਾਰੇ ਤਕਰੀਬਨ ਤਕਰੀਬਨ ਨੱਬੇ ਪਰਸੈਂਟ ਆਪਾਂ ਇਹ ਕਹਿ ਸਕਦੇ ਹਾਂ ਜਿਹੜਾ ਭਾਰਤ ਦਾ ਗਰੀਬ ਲੋਕ ਨੇ ਉਹ ਐਸਸੀ ਜਾਂ ਬੀਸੀ ਭਾਈਚਾਰੇ 'ਚ ਨੇ।
ਮੈਂ ਗਰੀਬ ਤਬਕੇ ਦੀ ਗੱਲ ਕੀਤੀ ਹੈ, ਕਿਸੇ ਇੱਕ ਇੱਕ ਦੀ ਨਹੀਂ, ਉਹਦੇ ਸਾਰੇ ਬੰਦੇ।
ਔਰ ਇਹ ਸਵਾਲ ਕਈ ਵਾਰ ਤੁਹਾਡੇ ਹੀ ਨਹੀਂ ਹੈ, ਮਤਲਬ ਕਿ ਹਰ ਅਕਸਰ ਬੰਦਾ ਇਹ ਰਾਜਨੀਤਿਕ ਪਾਰਟੀਆਂ ਗੱਲਾਂ ਕਰਦੀਆਂ ਨੇ, ਇਹਨਾਂ ਦਾ ਕੀ ਹੈ, ਇਹਨਾਂ ਨੂੰ ਤਾਂ ਆਪਾਂ ਕਰ ਲੈਣਾ। ਪਰ ਲੇਕਿਨ ਜੇ ਅਗਰ ਉਵੇਂ ਵਿਕਣ ਦੀ ਗੱਲ ਕਰੀਏ, ਸਾਡੇ ਤੋਂ ਵੱਡੇ ਪੱਧਰ 'ਤੇ ਦੂਜੇ ਲੋਕ ਵਿਕਦੇ ਆ, ਪਰ ਉਹਨਾਂ ਦਾ ਨਾਮ ਨਹੀਂ ਆਉਂਦਾ। ਅਤੇ ਹੁਣ ਜਿਹੜਾ ਅਗਲਾ ਸਵਾਲ ਆ ਤੁਹਾਡਾ ਵੀ ਵਿਕਣਾ ਨਾ ਵਿਕਣਾ, ਵਿਕਣ ਦਾ ਨਹੀਂ ਹੈ। ਸਾਡੀ ਜਿਹੜੀ ਜੰਗ ਆ ਹਮੇਸ਼ਾ ਰੜੀ ਰਹਿੰਦੀ ਹੈ। ਅਸੀਂ ਆਪਣੇ ਲੋਕਾਂ ਨੂੰ ਸਮਝਾਉਂਦੇ ਵੀ, ਮੈਂ ਵੀ ਕਾਂਗਰਸ ਦੇ ਨਾਲ ਚੱਲਦਾ, ਪਰ ਕਾਂਗਰਸ ਪਾਰਟੀ ਦੇ ਚੱਲਦੇ ਹੋਏ ਜਦੋਂ ਵੀ ਇਲੈਕਸ਼ਨ ਦੇ ਵਿੱਚ ਕੋਈ ਮੇਰੇ ਕੋਲ ਐਮ ਐਲ ਏ, ਐਮ ਪੀ ਆਉਂਦਾ, ਮੇਰਾ ਪਹਿਲਾ ਸਵਾਲ ਹੁੰਦਾ ਕਿ ਮੇਰੇ ਮੁਹੱਲੇ 'ਚ ਨਾ ਤਾਂ ਦਾਰੂ ਆਏਗੀ ਅਤੇ ਨਾ ਹੀ ਮੇਰੇ ਮੁਹੱਲੇ ਦੇ ਵਿੱਚ ਪੈਸੇ ਵੰਡੇ ਜਾਣਗੇ।
ਤੁਸੀਂ ਕਾਂਗਰਸ ਨਾਲ ਸੰਬੰਧ ਰੱਖਦੇ ਹੋ, ਜਿਵੇਂ ਭਗਵੰਤ ਮਾਨ ਤੋਂ ਸ਼ਬਦ ਬੋਲੇ ਗਏ, ਕੀ ਲੱਗਦਾ ਤੁਹਾਨੂੰ ਹੋਰਨਾਂ ਪਾਰਟੀਆਂ ਨੇ ਵੀ ਐਂ ਕਰਕੇ ਕਦੀ ਬੋਲਿਆ?
ਨਹੀਂ, ਕਾਂਗਰਸ ਪਾਰਟੀ ਨੇ ਵੀ ਬੋਲਿਆ। ਮੈਂ ਇਸ ਨੂੰ ਆਪਣੇ ਆਪ ਨੂੰ, ਮੈਂ ਦੂਜਿਆਂ ਨੂੰ ਕਦੀ ਦੋਸ਼ੀ ਨਹੀਂ ਠਹਿਰਾਉਂਦਾ। ਜਦੋਂ ਕਾਂਗਰਸ ਪਾਰਟੀ ਨੇ ਬੋਲਿਆ, ਰਵਨੀਤ ਬਿੱਟੂ ਨੇ ਬੋਲਿਆ ਕਿ ਨੀਚ ਜਾਂ ਸਾਡੀਆਂ ਪਵਿੱਤਰ ਸੀਟਾਂ ਨੀਚ ਜਾਤੀ ਨੂੰ ਦੇ ਦਿੱਤੀਆਂ, ਜਾਂ ਆਪਣੇ ਜਾਖੜ ਸਾਹਿਬ ਨੇ ਚੰਨੀ ਸਾਹਿਬ ਜੀ ਦੇ ਬਾਰੇ ਮਾੜਾ ਬੋਲਿਆ, ਮੈਂ ਇਸ ਤੋਂ ਪਹਿਲਾਂ ਮੈਂ ਕਿਸੇ ਨੂੰ ਦੋਸ਼ੀ ਠਹਿਰਾਵਾਂ, ਮੈਂ ਇਸ ਇਹਦੇ ਵਿੱਚ ਆਪਣੇ ਆਪ ਨੂੰ ਦੋਸ਼ੀ ਠਹਿਰਾਉਣਾ ਕਿ ਮੈਂ ਉਦੋਂ ਕੰਮ ਕਿਉਂ ਨਹੀਂ ਕੀਤਾ। ਮੈਂ ਬਿਆਨ ਦਿੱਤੇ ਆ ਵੀ ਰਵਨੀਤ ਬਿੱਟੂ ਦੇ ਖਿਲਾਫ ਵੀ, ਜਾਖੜ ਦੇ ਖਿਲਾਫ ਵੀ, ਪਰ ਮੈਂ ਇਸ ਨੂੰ ਕਾਨੂੰਨੀ ਮਤਲਬ ਕਿ ਤੌਰ 'ਤੇ ਇਹਨੂੰ ਮੈਂ ਲੜਾਈ ਨਹੀਂ ਲੜੀ।
ਉਦੋਂ ਸਰਕਾਰ ਤੁਹਾਡੀ ਸੀ ਤਾਂ ਨਹੀਂ ਲੜੀ ਕਿਉਂਕਿ ਤੁਸੀਂ ਕਾਂਗਰਸ।
ਨਹੀਂ, ਇਹ ਇਹ ਵੀ ਤੁਸੀਂ ਭਾਵੇਂ ਇਹਨੂੰ ਆਪਾਂ ਜਿਹੜੇ ਮਰਜ਼ੀ ਐਂਗਲ ਤੋਂ ਦੇਖ ਲਈਏ, ਮੈਂ ਇਸੇ ਕਰਕੇ ਕਿਹਾ ਕਿ ਮੈਂ ਆਪਣੇ ਆਪ ਨੂੰ ਦੋਸ਼ੀ ਠਹਿਰਾਉਂਦਾ, ਪਰ ਮੇਰੇ ਉੱਤੇ ਕਦੀ ਤੁਸੀਂ ਮੈਨੂੰ ਸੁਣੋਗੇ, ਮੇਰੇ ਉੱਤੇ ਨਾ ਅੱਜ ਤੀਕਰ ਕਦੀ ਕਾਂਗਰਸ ਦਾ, ਮੈਂ ਅਕਾਲੀ ਦਲ 'ਚ ਵੀ ਕੰਮ ਕੀਤਾ, ਅਤੇ ਨਾ ਕਦੀ ਮੇਰੇ 'ਤੇ ਅਕਾਲੀ ਦਲ ਦਾ ਪ੍ਰੈਸ਼ਰ ਰਿਹਾ, ਅਤੇ ਨਾ ਹੀ ਮੈਂ ਆਪਣੇ ਆਪ ਨੂੰ ਕਦੀ ਆਪਣਾ ਵਿਕਾਊ ਸਮਝਦਾ ਹਾਂ। ਮੈਂ ਐਮ ਐਲ ਏ ਦੇ ਨਾਲ ਵੀ ਆਪਣੇ ਅਧਿਕਾਰਾਂ ਦੇ ਲਈ ਲੜਦਾ ਹਾਂ।
ਅੱਛਾ, ਐਮਐਲਏ ਮੌਜੂਦਾ ਫਿਰੋਜ਼ਪੁਰ ਦਿਹਾਤੀ ਤੋਂ, ਉਹ ਵੀ ਐਸਸੀ ਭਾਈਚਾਰੇ ਦੇ ਨੇ। ਤੁਸੀਂ ਉਹਨਾਂ ਕੋਲੇ ਇਹ ਗੱਲ ਰੱਖੀ ਆ ਕਿ ਭਗਵੰਤ ਸਿੰਘ ਮਾਨ ਨੇ ਆ ਗੱਲ ਕਹੀ ਆ ਕਿ ਇਹ ਗਲਤ ਕਹੀ ਆ, ਕਿ ਤੁਸੀਂ ਸਾਡੇ ਨਾਲ ਖੜਦੇ ਹੋ ਜਾਂ ਫਿਰ ਤੁਸੀਂ ਪਾਰਟੀ ਨਾਲ ਖੜਦੇ ਹੋ? ਕਿਉਂਕਿ ਬਹੁ ਗਿਣਤੀ ਦੇ ਵਿੱਚ ਵੋਟਾਂ ਇੱਥੋਂ ਐਸਸੀ ਭਾਈਚਾਰੇ ਦੀਆਂ ਪੈਂਦੀਆਂ ਨੇ ਔਰ ਐਸਸੀ ਭਾਈਚਾਰੇ ਦਾ ਜਿਹੜਾ ਐਮਐਲਏ ਬਣਦਾ, ਉਹ ਤੁਹਾਡੇ ਨਾਲ ਖੜਨਗੇ ਜਾਂ ਤੁਹਾਡੇ ਵਿਰੋਧ 'ਚ ਖੜਨਗੇ?
ਜਿਹੜੀ ਤੁਸੀਂ ਦਿਹਾਤੀ ਦੇ ਐਮ ਐਲ ਏ ਦੀ ਗੱਲ ਕਰ ਰਹੇ ਹੋ, ਜਦੋਂ ਅਸੀਂ ਅੰਮ੍ਰਿਤ ਮਾਨ ਦੀ ਲੜਾਈ ਲੜ ਰਹੇ ਸੀ, ਔਰ ਅਕਸਰ ਤੁਸੀਂ ਦੇਖਿਆ ਤੁਹਾਡੀ ਸਾਰੀ ਪ੍ਰੈਸ ਨੇ ਸਾਡਾ ਮਤਲਬ ਕਿ ਬੜਾ ਹੌਸਲਾ ਵਧਾਇਆ। ਅਤੇ ਜਿਹੜੀ ਸੁੱਖ ਜੀ ਤੁਸੀਂ ਸਵਾਲ ਕਰ ਰਹੇ, ਤੁਹਾਡੇ ਹੀ ਮੀਡੀਆ ਤੋਂ ਜਦੋਂ ਅਸੀਂ ਅੰਮ੍ਰਿਤ ਮਾਨ ਵਾਲੀ ਲੜਾਈ ਲੜੀ ਆ, ਅਤੇ ਮੇਰੇ ਖਿਆਲ ਚਾਰ ਪੰਜ ਲੱਖ ਵਿਊ ਤੁਹਾਡੇ ਉਸ ਤੋਂ ਹੀ ਹੋ ਗਏ ਸੀਗੇ। ਜਦੋਂ ਉਸ ਸਮੇਂ ਨਹੀਂ ਉਹਨਾਂ ਨੇ ਸਾਡਾ ਸਾਥ ਦਿੱਤਾ, ਜਦੋਂ ਕਿ ਪਤਾ ਸੀਗਾ ਕਿ ਜਿਹੜੇ ਬੰਦੇ ਨੇ ਸਾਡੀ ਚੋਰੀ ਕੀਤੀ ਹੈ, ਉਹ ਬਲਕਿ ਉਸ ਨੂੰ ਬੁਲਾ ਕੇ ਉਲਟਾ ਮੁੱਖ ਮਹਿਮਾਨ ਬਣ ਰਹੇ ਨੇ ਉੱਥੇ। ਅਤੇ ਅੱਜ ਜਦੋਂ ਵਿਧਾਨ ਸਭਾ ਦੇ ਵਿੱਚ ਬੋਲਿਆ, ਉਹ ਚੌਂਤੀ ਐਮ ਐਲ ਏ ਉਦੋਂ ਵੀ ਉੱਥੇ ਹੀ ਬੈਠੇ ਸੀਗੇ ਜਿਹੜੇ ਐਸਸੀ ਭਾਈਚਾਰੇ ਨੂੰ ਬਿਲੋਂਗ ਕਰਦੇ ਆ। ਉਹਨਾਂ ਨੇ ਨਾ ਤਾਂ ਉਦੋਂ ਸਵਾਲ ਕੀਤਾ ਅਤੇ ਨਾ ਹੁਣ ਗੱਲ ਕਰਨਗੇ। ਪਰ ਲੇਕਿਨ ਜਿਹੜੀ ਸਾਡੀ ਜੰਗ ਹੈ, ਸਾਡੀ ਜੰਗ ਇਕੱਲੇ ਆਮ ਪਾਰਟੀ ਨਾਲ ਨਹੀਂ ਹੈ, ਸਾਡੀ ਜੰਗ ਤਾਂ ਹਰੇਕ ਨਾਲ ਹੀ ਹੈ, ਇਕੱਲਾ ਪਾ ਆਮ ਪਾਰਟੀ ਦਾ ਸਵਾਲ ਨਹੀਂ। ਅਤੇ ਦਹੀਆ ਸਾਹਿਬ ਨੇ ਨਾ ਸਾਡੀ ਉਦੋਂ ਤੋਂ ਮਦਦ ਕੀਤੀ ਹੈ ਅਤੇ ਨਾ ਮੈਨੂੰ ਨਹੀਂ ਲੱਗਦਾ ਕਿ ਉਹ ਅੱਜ ਵੀ ਕਰਨਗੇ, ਕਿਉਂਕਿ ਇਸ ਤੋਂ ਪਹਿਲਾਂ ਮੈਂ ਮੰਗ ਪੱਤਰ ਦੇ ਚੁੱਕਾ ਸੀਗਾ ਅੰਮ੍ਰਿਤ ਮਾਨ ਦਾ। ਸਭ ਤੋਂ ਪਹਿਲਾਂ ਸਟਾਰਟਿੰਗ ਦਾ ਮੰਗ ਪੱਤਰ ਅਸੀਂ ਦਹੀਆ ਸਾਹਿਬ ਨੇ ਦਿੱਤਾ ਸੀ।
ਲੋਕ ਸਭਾ ਲਈ ਇੱਥੋਂ ਆਪ ਤੋਂ ਅਗਰ ਕੋਈ ਵੀ ਕੈਂਡੀਡੇਟ ਆਉਂਦਾ, ਨੈਚੁਰਲ ਜਿਹੀ ਗੱਲ ਹੈ ਕਿ ਐਮਐਲਏ ਉਹਨਾਂ ਦੇ ਨਾਲ ਪ੍ਰਚਾਰ ਦੇ ਲਈ ਜ਼ਰੂਰ ਆਉਣਗੇ। ਕੀ ਲੱਗਦਾ ਉਦੋਂ ਐਮਐਲਏ ਰਜਨੀਸ਼ ਦਹੀਆ ਨੂੰ ਰੋਕ ਕੇ ਸਵਾਲ ਕੀਤਾ ਜਾਊਗਾ ਕਿ ਤੁਸੀਂ ਕਿੱਧਰ ਖੜੇ ਹੋ, ਹੁਣ ਕੀ ਹੋ ਰਿਹਾ? ਇਸ ਤਰ੍ਹਾਂ ਦੀਆਂ ਗੱਲਾਂ ਹੋ ਸਕਦੀਆਂ ਨੇ?
ਇਕੱਲੇ ਰਜਨੀਸ਼ ਦਹੀਆ ਨੂੰ ਜੀ ਨਹੀਂ, ਜਿੰਨੇ ਵੀ ਰਾਜਨੀਤਿਕ ਪਾਰਟੀਆਂ, ਮੇਰਾ ਸਵਾਲ ਸਾਰਿਆਂ ਨੂੰ ਹੋਣਾ ਕਿ ਅਸੀਂ ਇੰਨੀਆਂ ਲੜਾਈਆਂ ਲੜਦੇ ਹਾਂ, ਉੱਨੀ ਸੌ ਅਠਾਨਵੇਂ ਤੋਂ ਲੈ ਕੇ ਹੁਣ ਤੱਕ ਮੈਂ ਲੜਾਈਆਂ ਲੜਦਾ ਆ ਰਿਹਾ ਧਰਮ ਦੇ ਲਈ, ਪਰ ਰਾਜਨੀਤਿਕ ਪਾਰਟੀਆਂ ਦੇ ਜਿੰਨੇ ਵੀ ਮੈਂਬਰ ਆ, ਜਿੰਨੇ ਵੀ ਬੰਦੇ ਆ ਜਿਹੜੇ ਐਸਸੀ ਭਾਈਚਾਰੇ ਦੇ ਰਾਜਨੀਤਿਕ ਪਾਰਟੀਆਂ 'ਚ ਕੰਮ ਕਰਦੇ ਆ, ਮੇਰਾ ਸਵਾਲ ਅਕਾਲੀ ਸਰਕਾਰ ਦੇ ਲੋਕਾਂ ਨੂੰ ਵੀ ਰਹਿਣਾ ਕਿ ਜਦੋਂ ਅਸੀਂ ਅੰਮ੍ਰਿਤਮਾਨ ਦੀ ਲੜਾਈ ਲੜ ਰਹੇ ਸੀ ਉਦੋਂ ਤੁਸੀਂ ਕਿੱਥੇ ਸੀ, ਅੱਜ ਵੋਟ ਮੰਗਣ ਆਏ? ਮੇਰਾ ਸਵਾਲ ਕਾਂਗਰਸ ਨੂੰ ਵੀ ਰਹਿਣਾ, ਮੇਰਾ ਸਵਾਲ ਆਮ ਪਾਰਟੀ ਨੂੰ ਵੀ ਰਹਿਣਾ।
ਕਰੋ ਜੀ।
ਕੀ ਹੈ ਜੀ ਤੁਹਾਡਾ ਸੈਕੰਡ ਮੁੱਦਾ ਵੀ ਇਹਦੇ 'ਚ?
ਸੈਕੰਡ ਮੁੱਦਾ ਜਿਹੜਾ ਜੀ, ਦੇਖੋ, ਜਿਹੜਾ ਤੁਹਾਨੂੰ ਸਾਰਿਆਂ ਨੂੰ ਹੀ ਪਤਾ ਵੀ ਸਦਨ ਦੇ ਵਿੱਚ ਜੋ ਗੱਲ ਹੋਈ ਆ, ਜੋ ਸਾਡੇ ਆਮ ਆਦਮੀ ਪਾਰਟੀ ਦੇ ਸੀਐਮ ਸਾਹਿਬ ਹੈ, ਪੰਜਾਬ ਦੇ ਜਿਹੜੇ ਆ ਮਾਲਕ ਹੈ, ਉਹ ਇੱਕ ਛੋਟਾ ਜਿਹਾ ਸਵਾਲ ਪੁੱਛਣ ਤੇ ਜਿਹੜੇ ਆ ਉਹਨਾਂ ਨੇ ਇੱਕ ਮਤਲਬ ਉਹਨਾਂ ਨੂੰ ਇੰਨਾ ਜ਼ਿਆਦਾ ਗੁੱਸਾ ਆ ਗਿਆ ਕਿ ਉਹਨਾਂ ਨੇ ਉਹਨਾਂ ਨੂੰ ਬਹੁਤ ਜ਼ਿਆਦਾ ਕੋਟਲੀ ਸਾਹਿਬ ਨੂੰ ਅਪਸ਼ਬਦ ਬੋਲ ਦਿੱਤੇ। ਤੇ ਮੁੱਦਾ ਦੂਸਰਾ ਇਹੀ ਸੀ ਤੇ ਇਹੀ ਹੈ ਵੀ ਜਿਹੜਾ ਐਸਸੀ ਭਾਈਚਾਰੇ ਦਾ ਡਿਪਟੀ ਸੀਐਮ ਦੀ ਗੱਲ ਕੀਤੀ ਜਾ ਰਹੀ ਸੀ ਕਿ ਡਿਪਟੀ ਸੀਐਮ ਜਿਹੜਾ ਉਹ ਜਦੋਂ ਇਹਨਾਂ ਨੇ ਵਾਅਦਾ ਕੀਤਾ ਸੀ ਵੀ ਅਸੀਂ ਡਿਪਟੀ ਸੀਐਮ ਜਿਹੜਾ ਐਸਸੀ ਭਾਈਚਾਰੇ ਚੋਂ ਦੇਵਾਂਗੇ ਪੰਜਾਬ ਨੂੰ, ਪਰ ਉਹ ਨਹੀਂ ਦਿੱਤਾ ਗਿਆ। ਤੇ ਬੜੀ ਦੁਖਦਾਈ ਗੱਲ ਹੈ, ਉਸ ਤੋਂ ਉਲਟ ਜਿਹੜਾ ਜਾ ਕੇ ਮਾਨ ਸਾਹਿਬ ਜਿਹੜੇ ਆ ਇੱਕ ਸੀਐਮ ਦੀ ਪੋਸਟ ਤੇ ਬੈਠੇ ਆ ਪੰਜਾਬ ਦੇ ਲਈ, ਤੇ ਉਹਨਾਂ ਦੇ ਮੂੰਹੋਂ ਇਹ ਸ਼ਬਦ ਨਿਕਲੇ ਜਿਹੜੇ ਬਹੁਤ ਹੀ ਦੁਖਦਾਈ ਤੇ ਮੰਦਭਾਗੀ ਗੱਲ ਹੈ ਕਿ ਇੱਕ ਪੰਜਾਬ ਦਾ ਸੀਐਮ ਜੇ ਆਪ ਜੁੱਤੀ ਸੰਘਾਉਣ ਦੀ ਗੱਲ ਕਰਦਾ ਹੈ ਐਸਸੀ ਭਾਈਚਾਰੇ ਦੇ ਐਮਐਲਏ ਨੂੰ ਜਾਂ ਕਿਸੇ ਆਮ ਬੰਦੇ ਨੂੰ ਵੀ, ਤੇ ਫਿਰ ਮੈਂ ਕਹਿੰਦਾ ਵੀ ਉਸ ਉਹਨੂੰ ਸੀਐਮ ਦੀ ਕੁਰਸੀ ਤੇ ਬੈਠਣ ਦਾ ਵੀ ਕੋਈ ਅਧਿਕਾਰ ਨਹੀਂ ਹੋਣਾ ਚਾਹੀਦਾ, ਕਿਉਂਕਿ ਪੰਜਾਬ ਦੇ ਵਿੱਚ ਜਿਹੜੀ ਵੀ ਸਰਕਾਰ ਬਣਦੀ ਹੈ ਉਹ ਵੱਧ ਤੋਂ ਵੱਧ ਜਿਹੜੀ ਗਿਣਤੀ ਆ ਉਹ ਐਸੀ ਵੋਟਾਂ ਦੇ ਨਾਲ ਹੀ ਸਾਨੂੰ ਛਲਾਵੇ ਸਾਡੇ ਨਾਲ ਕਰਕੇ, ਬਾਬਾ ਸਾਹਿਬ ਦੀ ਫੋਟੋ ਦਿਖਾ ਕੇ ਜਾਂ ਸਾਡੇ ਨਾਲ ਬਾਬਾ ਸਾਹਿਬ ਦੀ ਗੱਲ ਕਰਕੇ ਜਾਂ ਐਸੀ ਭਾਈਚਾਰੇ ਨੂੰ ਡਿਪਟੀ ਸੀਐਮ ਬਣਾਉਣ ਦੀ ਗੱਲ ਕਰਕੇ ਹੀ ਜਿਹੜੀਆਂ ਕੋਈ ਵੀ ਸਰਕਾਰਾਂ ਜਿਹੜੀਆਂ ਹੋਂਦ ਵਿੱਚ ਆਉਂਦੀਆਂ। ਪਰ ਬੜੀ ਦੁਖਦਾਈ ਘਟਨਾ ਹੈ ਵੀ ਅੱਜ ਮੈਂ ਉਸ ਐਮਐਲਏ ਸਾਹਿਬ ਦੇ ਫੇਵਰ 'ਚ ਨਹੀਂ ਆ, ਮੈਂ ਦੱਸਣਾ ਚਾਹੂੰਗਾ, ਕਿਉਂਕਿ ਨਾ ਮੇਰਾ ਕਿਸੇ ਰਾਜਨੀਤਿਕ ਪਾਰਟੀ ਨਾਲ ਸੰਬੰਧ ਹੈ ਤੇ ਨਾ ਹੀ ਕਦੇ ਰਹੇਗਾ। ਪਰ ਮੈਂ ਗੱਲ ਇਹ ਕਰ ਰਿਹਾ ਕਿ ਜਦੋਂ ਮੁੱਦਾ ਸਮਾਜ ਦਾ ਹੈ ਜਾਂ ਗੱਲ ਸਮਾਜ ਦੀ ਹੈ, ਗੱਲ ਸਾਡੇ ਮਾਣ ਤੇ ਸਨਮਾਨ ਦੀ ਹੈ, ਤੇ ਫਿਰ ਮਾਣ ਤੇ ਸਨਮਾਨ ਤੇ ਖੁੱਲ੍ਹ ਕੇ ਬੋਲਾਂਗੇ ਤੇ ਮਾਣ ਸਨਮਾਨ ਦੀ ਗੱਲ ਹੈ। ਮੁੱਦੇ ਅਨੇਕਾਂ ਨੇ ਪੰਜਾਬ ਦੇ ਵਿੱਚ, ਉਹ ਭਾਵੇਂ ਐਸਸੀ ਸਰਟੀਫਿਕੇਟ ਦਾ ਹੋਵੇ, ਭਾਵੇਂ ਬੱਚਿਆਂ ਦੀ ਐਸਸੀ ਭਾਈਚਾਰੇ ਦੇ ਬੱਚਿਆਂ ਦੀਆਂ ਸਕਾਲਰਸ਼ਿਪਾਂ ਦਾ ਹੋਵੇ ਤੇ ਭਾਵੇਂ ਜਿਹੜਾ ਐਸਸੀ ਕਮਿਸ਼ਨ ਦਾ ਹੋਵੇ, ਪਰ ਕਿਸੇ ਵੀ ਮੁੱਦੇ ਤੇ ਅੱਜ ਤੱਕ ਸੀਐਮ ਸਾਹਿਬ ਜਿਹੜੇ ਹੈ ਮਾਨ ਸਾਹਿਬ, ਕਿਸੇ ਵੀ ਮੁੱਦੇ ਤੇ ਉਹਨਾਂ ਦੀ ਚੁੱਪੀ ਨਹੀਂ ਟੁੱਟੀ ਹੈ, ਕਦੇ ਨਹੀਂ ਬੋਲੇ ਐਸਸੀ ਭਾਈਚਾਰੇ ਦੇ ਹੱਕ ਦੇ ਵਿੱਚ। ਜੇ ਬੋਲਿਆ ਤੇ ਹਮੇਸ਼ਾ ਹੀ ਉਲਟ ਕੀਤਾ ਹੈ। ਤੇ
ਲੱਗਦਾ ਕਿ ਆਮ ਲੋਕਾਂ ਦੀ ਗੱਲ ਕਰਕੇ ਆਪ ਸਰਕਾਰ ਸੱਤਾ ਦੇ ਵਿੱਚ ਆਈ ਆ, ਉਦੋਂ ਇਹ ਗੱਲਾਂ ਕਹੀਆਂ ਗਈਆਂ ਸੀ, ਪਰ ਅੱਜ ਬਿਲਕੁਲ ਪਲਟਦੀ ਨਜ਼ਰ ਆ ਰਹੀ ਆ, ਉਲਟ ਕੰਮ ਕਰਦੀ ਨਜ਼ਰ ਆ ਰਹੀ ਹੈ, ਇਹ ਚੀਜ਼ ਤੁਹਾਨੂੰ ਲੱਗ ਰਹੀ ਹੈ?
ਬਿਲਕੁਲ ਜੀ, ਇਹ ਤਾਂ ਸਾਰਿਆਂ ਦੇ ਸਾਹਮਣੇ ਹੀ ਹੈ ਕਿ ਜਦੋਂ ਜਿਹੜੇ ਵਾਅਦੇ ਕੀਤੇ ਗਏ ਸੀ, ਅੱਜ ਦੱਸ ਪੁੱਛੀਏ ਵੀ ਕਿਹੜੇ ਵਾਅਦੇ ਪੂਰੇ ਕੀਤੇ ਗਏ। ਖਾਸ ਕਰਕੇ ਐਸਸੀ ਲੋਕਾਂ ਨੂੰ ਗੁੰਮਰਾਹ ਕੀਤਾ ਗਿਆ ਬਾਬਾ ਸਾਹਿਬ ਦੀ ਫੋਟੋ ਦਿਖਾ ਕੇ, ਪਰ ਅੱਜ ਐਸਸੀ ਲੋਕਾਂ ਲਈ ਕੀ ਕੀਤਾ ਇਹ ਮਾਨ ਸਾਹਿਬ ਨੂੰ ਵੀ ਅਸੀਂ ਪੁੱਛਣਾ ਚਾਹਾਂਗੇ।
ਜੋ ਇਲੈਕਸ਼ਨ ਆ ਜਾਂਦਾ ਜੀ, ਉਦੋਂ ਕਿਉਂ ਨਹੀਂ ਇਹਨਾਂ ਨੇਤਾਵਾਂ ਨੂੰ ਸਵਾਲ ਕੀਤੇ ਜਾਂਦੇ?
ਦੇਖੋ, ਅਸੀਂ ਤਾਂ ਜਦੋਂ ਇਲੈਕਸ਼ਨ ਸੀ ਮੈਂ ਆਪਣੀ ਗੱਲ ਕਰ ਰਿਹਾ, ਦੀਪ ਦਸ਼ਾਨੰਦ ਆਪਣੀ ਗੱਲ ਕਰ ਰਿਹਾ ਕਿ ਦੀਪ ਦਸ਼ਾਨੰਦ ਨੂੰ ਜਦੋਂ ਵੀ ਸੋਸ਼ਲ ਮੀਡੀਆ ਦੇਖੋਗੇ ਤੇ ਹਮੇਸ਼ਾ ਹੀ ਸਵਾਲ ਤੇ ਜਵਾਬ ਕਰਦਾ ਨਜ਼ਰ ਆਊਗਾ ਤੇ ਲੋਕਾਂ ਨੂੰ, ਆਪਣੇ ਸਮਾਜ ਦੇ ਲੋਕਾਂ ਨੂੰ ਹਮੇਸ਼ਾ ਹੀ ਗੱਲ ਕਰਦਾ ਨਜ਼ਰ ਆਊਗਾ ਕਿ ਆਪਣੇ ਲੋਕਾਂ ਨੂੰ ਅਵੇਅਰ ਕਰਦਾ ਨਜ਼ਰ ਆਊਗਾ ਕਿ ਉਦੋਂ ਵੀ ਇਹ ਗੱਲਾਂ ਹੋਈਆਂ, ਉਦੋਂ ਵੀ ਪ੍ਰਸ਼ਨ ਕੀਤੇ ਗਏ, ਕੁਐਸਚਨ ਕੀਤੇ ਗਏ ਵੀ ਇਹ ਸਰਕਾਰ ਨੇ ਤੁਹਾਡੇ ਹੱਕ ਤੇ ਅਧਿਕਾਰ ਦੇ ਵਿੱਚ ਕੁਛ ਨਹੀਂ ਕਰਨਾ, ਤੇ ਉਹ ਸੱਚਾਈ ਅੱਜ ਲੋਕਾਂ ਦੇ ਸਾਹਮਣੇ ਆ ਰਹੀ ਹੈ।
ਕੀ ਹੈ ਜੀ ਤੁਹਾਡਾ ਤੀਸਰਾ ਮੁੱਦਾ?
ਮੈਂ ਮੁਕੇਸ਼ ਮੇਘਨਾਥ, ਆਦਿ ਧਰਮ ਸਮਾਜ ਤੋਂ। ਤੀਸਰਾ ਮੁੱਦਾ ਜਿਹੜਾ ਸਾਡੇ ਸੀਐਮ ਸਾਹਿਬ ਪੰਜਾਬ ਦੇ, ਜਿਨ੍ਹਾਂ ਨੇ ਕਿ ਜਾਲੀ ਐਸਸੀ ਸਰਟੀਫਿਕੇਟ ਦੇ ਉੱਤੇ ਇੰਨੇ ਟਾਈਮ ਤੋਂ ਚੁੱਪੀ ਸਾਧੀ ਰੱਖੀ, ਉਹ ਆਖਿਰ ਟੁੱਟੀ ਉਹਨਾਂ ਦੀ ਇਲੈਕਸ਼ਨ ਦੇ ਨੇੜੇ ਆ ਕਰ। ਉਹਦਾ ਕਾਰਨ ਇਹ ਕਿ ਹੁਣ ਵੋਟਾਂ ਆ ਗਈਆਂ ਤੇ ਐਸਸੀ ਭਾਈਚਾਰੇ ਨੂੰ ਇੱਕ ਮਿੱਠਾ ਲੋਲੀਪੌਪ ਕਿਵੇਂ ਦਿੱਤਾ ਜਾਵੇ। ਉਹ ਮਿੱਠਾ ਲੋਲੀਪੌਪ ਉਹਨਾਂ ਨੇ ਸਾਨੂੰ ਦਿੱਤਾ, ਬਲਕਿ ਸਾਡਾ ਜਿਹੜਾ ਮੋਰਚਾ ਹੈ ਹੁਣੇ ਤੱਕ ਵੀ ਮੋਹਾਲੀ ਦੇ ਵਿੱਚ ਲੱਗਾ ਹੋਇਆ। ਔਰ ਉਸ ਤੋਂ ਪਹਿਲਾਂ ਜਦੋਂ ਇਹ ਮੋਰਚਾ ਮੋਹਾਲੀ ਇੱਕ ਫੇਸ ਦੇ ਵਿੱਚ ਸੀਗਾ, ਉਦੋਂ ਬਹੁਤ ਵਾਰੀ ਮੁੱਖ ਮੰਤਰੀ ਸਾਹਿਬ ਤੋਂ ਟਾਈਮ ਲਿੱਤਾ ਗਿਆ, ਮਗਰ ਉਹਨਾਂ ਦੀ ਧੌਣ 'ਚ ਜਿਹੜਾ ਸਰੀਆ ਸੀਗਾ ਉਹ ਸ਼ਾਇਦ ਇਲੈਕਸ਼ਨਾਂ ਦੇ ਵੋਟਾਂ ਕਰਕੇ ਪਿਘਲਿਆ ਕਿ ਸਿਰਫ ਸਾਨੂੰ ਵੋਟਾਂ ਮਿਲ ਜਾਣ। ਔਰ ਦਲਿਤ ਭਾਈਚਾਰੇ ਨੂੰ ਉਹਨੇ ਇੱਕ ਮਿੱਠਾ ਲੋਲੀਪੌਪ ਦਿੱਤਾ ਕਿ ਅਸੀਂ ਇਹਨਾਂ ਤੇ ਕਾਰਵਾਈ ਕਰਾਂਗੇ। ਅਗਰ ਉਹ ਕਾਰਵਾਈ ਕਰਨਾ ਚਾਹੁੰਦੇ ਤੇ ਜਿਹੜੇ ਉਹਨਾਂ ਨੇ ਬਾਈ ਤੇਈ ਕੇਸ ਸ਼ਾਰਟ ਲਿਸਟ ਕੀਤੇ, ਜਿੰਨੇ ਜਿਸ ਦੇ ਲਈ ਵੀ ਅੰਮ੍ਰਿਤ ਮਾਨ ਜਿਹੜਾ ਇੱਕ ਸ਼ਾਰਟ ਲਿਸਟ ਹੋਇਆ ਕੇਸ, ਜਿਹਦੇ ਲਈ ਉਹਨੂੰ ਪੰਜਾਬ ਫਿਰੋਜ਼ਪੁਰ ਦੇ ਵਿੱਚ ਹਰ ਵਾਰੀ ਭਜਾਇਆ ਗਿਆ, ਉਹਦੇ ਫਾਦਰ ਸਾਹਿਬ ਨੂੰ ਭਜਾਉਣ ਦੇ ਵਿੱਚ ਮੁੱਖ ਮੰਤਰੀ ਸਾਹਿਬ ਦੀ ਪੂਰੀ ਟੀਮ ਦਾ ਤੇ ਉਹਨਾਂ ਦਾ ਪੂਰਾ ਯੋਗਦਾਨ ਸੀਗਾ। ਫਿਰ ਕਿਉਂ ਨਹੀਂ ਕਾਰਵਾਈ ਕੀਤੀ ਮੁੱਖ ਮੰਤਰੀ ਪੰਜਾਬ ਨੇ ਉਹਨਾਂ ਤੇ, ਜੇ ਅਸੀਂ ਭਾਈਚਾਰੇ ਨੂੰ ਅੱਜ ਕਹਿੰਦੇ ਆ ਕਿ ਅਸੀਂ ਉਹ ਸਰਟੀਫਿਕੇਟਾਂ ਦੇ ਉੱਤੇ ਕਾਰਵਾਈ ਕਰਾਂਗੇ?
ਦੇਖੋ, ਇਹ- ਇਹਦੇ 'ਚ ਇੱਕ ਨਾ ਸਵਾਲ ਮੈਂ ਕਰਨਾ ਜ਼ਰੂਰੀ ਸਮਝਾਂਗਾ ਕਿ ਇੱਕ ਬੱਚਾ ਪੈਦਾ ਹੁੰਦਾ, ਉਹ ਆਪਦੀ ਮਿਹਨਤ ਦੇ ਨਾਲ ਇੱਕ ਮੁਕਾਮ ਤੇ ਪਹੁੰਚਦਾ ਹੈ। ਉਹਦਾ ਪਿਓ ਚਾਹੇ ਸ਼ਰਾਬੀ ਕਬਾਬੀ ਹੈ ਜਾਂ ਕੁਝ ਵੀ ਹੈ, ਅਸੀਂ ਉਸ ਬੱਚੇ ਦਾ ਵਿਰੋਧ ਕਿਉਂ ਕਰ ਰਹੇ ਹਾਂ?
ਇਹਦੇ ਵਿੱਚ ਇੱਕ ਭਾਈ ਸਾਹਿਬ ਮੈਂ ਤੁਹਾਨੂੰ ਚੀਜ਼ ਦੱਸਾਂਗਾ, ਕਿਉਂਕਿ ਪਿੱਛੇ ਜਦੋਂ ਅੰਮ੍ਰਿਤ ਮਾਨ ਦਾ ਕੇਸ ਕੈਂਸਲ, ਜਦੋਂ ਪ੍ਰੋਗਰਾਮ ਕੈਂਸਲ ਹੋ ਲਈ, ਅਸੀਂ ਡੀਸੀ ਸਾਹਿਬ ਕੋਲੇ ਗਏ ਫਿਰੋਜ਼ਪੁਰ, ਉਹਨਾਂ ਦਾ ਵੀ ਇਹੀ ਸਵਾਲ ਸੀਗਾ। ਅੱਜ ਮੈਂ ਤੁਹਾਨੂੰ ਪ੍ਰੈਸ ਦੇ ਮਾਧਿਅਮ ਨਾਲ ਕਲੀਅਰ ਕਰਦਾ ਕਿ ਅਗਰ ਮੇਰਾ ਪਿਓ ਇੱਕ ਰਿਕਸ਼ਾ ਚਲਾਉਂਦਾ ਜਾਂ ਅੱਜ ਦੀ ਗਰੀਬੀ ਦੇ ਵਿੱਚ ਕੰਮ ਕਰ ਰਿਹਾ ਤੇ ਅੱਛੇ ਸਕੂਲਾਂ ਦੇ ਵਿੱਚ ਨਹੀਂ ਪੜ੍ਹਾ ਸਕਦਾ ਮੈਨੂੰ, ਜਿਵੇਂ ਕਿ ਅੱਜ ਦੀ ਮਹਿੰਗਾਈ ਆ, ਤੇ ਜਿਵੇਂ ਉਹ ਅੰਮ੍ਰਿਤ ਮਾਨ ਦਾ ਕੋਈ ਜੰਮਦਾ ਹੀ ਸਿੰਗਰ ਨਹੀਂ ਬਣ ਗਿਆ, ਜੋ ਉਹਦਾ ਪਾਲਣ ਪੋਸ਼ਣ ਹੋਇਆ ਉਹਦੇ ਫਾਦਰ ਸਾਹਿਬ ਦੇ ਪੈਸੇ ਨਾਲ ਹੋਇਆ, ਔਰ ਉਹ ਜਿਹੜਾ ਪੈਸਾ ਸੀਗਾ ਉਹ ਸਾਡੇ ਸਮਾਜ ਦੇ ਠੱਗੀ ਮਾਰ ਕੇ ਜੋ ਉਹਨਾਂ ਨੇ ਨੌਕਰੀ ਦਿੱਤੀ ਉਹਦੇ ਨਾਲ ਹੋਇਆ। ਇਹ ਤੁਹਾਡੇ ਮੇਰੇ ਸਵਾਲ ਦਾ ਪਹਿਲਾ ਜਵਾਬ ਹੈ। ਜਦੋਂ ਪਿਓ ਦਾ ਹਰ ਪ੍ਰਾਪਰਟੀ ਦੇ ਵਿੱਚ, ਹਰ ਜਾਇਦਾਦ ਦੇ ਵਿੱਚ ਮੁੰਡੇ ਦਾ ਅਧਿਕਾਰ ਹੁੰਦਾ, ਤੇ ਫਿਰ ਆ ਅਧਿਕਾਰ ਜਿਹੜਾ ਉਹਨੂੰ ਸਜ਼ਾ ਮਿਲਣੀ ਹੈ, ਉਹਨੇ ਵੀ ਕਿਹੜੇ ਕਿਸੇ ਮੰਚ ਤੇ ਆ ਕੇ ਮਾਫੀ ਮੰਗੀ ਹਲੇ ਤੱਕ?
ਨਹੀਂ, ਜੋ ਸਜ਼ਾ ਉਹਦੇ ਪਿਓ ਨੇ ਗਲਤ ਕੰਮ ਕੀਤਾ ਤੇ ਉਹ ਮਾਫੀ ਤਾਂ ਉਹ ਕਿਉਂ ਮੰਗੂਗਾ? ਉਹ ਤਾਂ ਉਹਦਾ ਜੋ ਬਣਦੀ ਕਾਰਵਾਈ ਕਾਨੂੰਨੀ ਹੋਊਗੀ ਹੁਣ ਤੇ ਹੋਣੀ ਚਾਹੀਦੀ।
ਨਹੀਂ, ਕਾਨੂੰਨੀ ਕਾਰਵਾਈ ਅਸੀਂ ਉਹੀ ਤਾਂ ਕਹਿੰਦੇ ਪਏ ਸੀ ਵੀ ਕਾਨੂੰਨੀ ਕਾਰਵਾਈ ਉਸ ਟਾਈਮ ਮੁੱਖ ਮੰਤਰੀ ਪੰਜਾਬ ਨੇ ਕਿਉਂ ਨਹੀਂ ਕੀਤੀ? ਜੇ ਅੱਜ ਉਹ ਸਾਨੂੰ ਮਿੱਠਾ ਲੋਲੀਪੌਪ ਦੇ ਰਿਹਾ ਹੈ ਤੇ ਮੁੱਖ ਮੰਤਰੀ ਪੰਜਾਬ ਨੇ ਉਹਦਾ ਪਾਸਪੋਰਟ ਜ਼ਬਤ ਕਰਦਾ, ਉਹਨੂੰ ਕਿਉਂ ਬਾਹਰ ਵਿਦੇਸ਼ 'ਚ ਭੱਜਣ ਲਈ ਕਿਹਾ?
ਯਾਨੀ ਅੰਮ੍ਰਿਤ ਮਾਨ ਦਾ ਵਿਰੋਧ ਜਿਹੜਾ ਉਹ ਲਗਾਤਾਰ ਜਾਰੀ।
ਉਹ ਪੂਰਾ ਰਹੇਗਾ ਪੰਜਾਬ ਦੇ ਵਿੱਚ। ਹੁਣੇ ਕਪੂਰਥਲੇ ਦਾ ਵੀ ਡੀਸੀ ਸਾਹਿਬ ਅ, ਸਾਡੇ ਸ਼ਾਮ ਲਾਲ ਭੰਗੀ ਜੀ ਨੇ ਕਪੂਰਥਲੇ ਵੀ ਉਹਨਾਂ ਦਾ ਪ੍ਰੋਗਰਾਮ। ਹੋਰ ਜਾਣ ਕੀ ਇੱਕ ਚੀਜ਼ ਤੁਹਾਨੂੰ ਦੱਸਦਾ ਮੈਂ ਇੱਥੇ ਕਿ ਮਾਨ ਸਰਕਾਰ ਜਾਣ ਕੀ ਅੰਮ੍ਰਿਤ ਮਾਨ ਦੇ ਪ੍ਰੋਗਰਾਮ, ਜਦੋਂ ਕਿ ਉਹਨਾਂ ਨੂੰ ਪਤਾ ਕਿ ਪੂਰੇ ਪੰਜਾਬ 'ਚ ਇਹਨਾਂ ਦਾ ਵਿਰੋਧ ਹੋ ਰਿਹਾ, ਉਹ ਬਾਰ-ਬਾਰ ਇਹਨਾਂ ਦੇ ਕੋਈ ਨਾ ਕੋਈ ਪ੍ਰੋਗਰਾਮ ਪਰਾ- ਪੰਜਾਬ 'ਚ ਅਰੇਂਜ ਕਰ ਰਹੇ ਹੈ। ਔਰ ਅਸੀਂ ਜੇ ਪਿਛਲੇ ਭੰਗੀ ਸਾਹਿਬ ਨੇ ਜਿਹੜਾ ਕਪੂਰਥਲੇ ਵੀ ਅ, ਉਹਦਾ ਪ੍ਰੋਗਰਾਮ ਇੱਕ ਕੈਂਸਲ ਕਰਵਾਇਆ, ਔਰ ਪੂਰੇ ਪੰਜਾਬ ਦੀ ਵਾਲਮੀਕੀ ਸਮਾਜ, ਐਸਸੀ ਐਸਸੀ ਸਮਾਜ ਇਸ ਟਾਈਮ ਜਾਗਰੂਕ ਹੈ ਔਰ ਜਿੱਥੇ ਵੀ ਅੰਮ੍ਰਿਤ ਮਾਨ ਦਾ ਪ੍ਰੋਗਰਾਮ ਲੱਗੇਗਾ, ਅਸੀਂ ਉਹਦਾ ਪ੍ਰੋਗਰਾਮ ਦਾ ਬਾਈਕਾਟ ਕਰਾਂਗੇ। ਨਾਲ ਨਾਲ ਤੁਹਾਨੂੰ ਇੱਕ ਗੱਲ ਹੋਰ ਕਹਿਣਾ ਚਾਹੁੰਦਾ ਮੁੱਖ ਮੰਤਰੀ ਪੰਜਾਬ ਨੂੰ, ਜਿਹੜਾ ਉਹਨਾਂ ਨੇ ਕਿਹਾ ਕਿ ਇਹ ਜੋ ਪੈਸਾ ਹੈ, ਜੋ ਵੀ ਰਿਕਵਰੀ ਕੀਤੀ ਜਾਏਗੀ ਐਸੀ ਜਾਲੀ ਸਰਟੀਫਿਕੇਟ ਦੇ ਜਿਨ੍ਹਾਂ ਨੇ ਠੱਗੀਆਂ ਮਾਰੀਆਂ ਨੇ, ਤੇ ਉਹ ਰਿਕਵਰੀ ਕਰਕੇ ਪੰਜਾਬ ਦੇ ਖਜ਼ਾਨੇ 'ਚ ਭਰਿਆ ਜਾਊਗਾ। ਇੱਥੇ ਮੈਂ ਤੁਹਾਨੂੰ ਦੱਸਣਾ ਚਾਹੂੰਗਾ ਮੁੱਖ ਮੰਤਰੀ ਪੰਜਾਬ ਨੂੰ ਕਿ ਇਹ ਜਿਹੜਾ ਪੈਸਾ ਇਹ ਸਾਡੇ ਕੌਮ ਦਾ ਹੈ ਔਰ ਅਸੀਂ ਚਾਹੁੰਦੇ ਹਾਂ ਕਿ ਇਹੀ ਪੈਸਾ ਜਿਹੜਾ ਹੈ ਸਾਡੇ ਕੌਮ ਦੇ ਬੱਚਿਆਂ ਦੀ ਪੜ੍ਹਾਈ ਦੇ ਉੱਤੇ ਔਰ ਸਾਡੇ ਹੀ ਜਿਹੜੇ ਫੰਡਸ ਹੁੰਦੇ ਆ ਉਹਨਾਂ ਦੇ ਵਿੱਚ ਇਕੱਠਾ ਕੀਤਾ ਜਾਵੇ, ਉਹਨਾਂ ਦੇ ਵਿੱਚ ਹੀ ਜੋੜਿਆ ਜਾਵੇ, ਤਾਂ ਕਿ ਉਹ ਜਿਹੜਾ ਫਾਇਦਾ ਹੈ ਉਹ ਐਸੀ ਸਮਾਜ ਦੇ ਬੱਚਿਆਂ ਨੂੰ ਹੀ ਮਿਲੇ, ਨਾ ਕਿ ਪੰਜਾਬ ਦੇ ਖਜ਼ਾਨੇ ਨੂੰ। ਜਿਵੇਂ ਖਜ਼ਾਨੇ ਨੂੰ ਤਾਂ ਚੂਨਾ ਇਹ ਲਾਈ ਹੀ ਜਾਂਦੇ ਆ ਆਪ ਹੀ, ਤੇ ਫਿਰ ਸਾਡੇ ਬੱਚਿਆਂ ਤੱਕ ਤਾਂ ਕੁਝ ਵੀ ਨਹੀਂ ਪਹੁੰਚਦਾ ਪਿਆ।